ਅੱਜ ਆਪਾਂ ਗੱਲ ਕਰਨੀ ਆ ਨਾ ਸਿੱਧੂ ਮੂਸੇ ਬਾਰੇ, ਹਨਾ। ਮੈਂ ਆਪਦੀ ਸੋਚ ਦੱਸਣੀ ਆ, ਮੈਂ ਕੀ ਸੋਚਦਾ ਹੁੰਦਾ। ਅੱਜ ਵੀ ਮੈਂ ਸੋਚਦਾ ਹੁੰਦਾ ਇਹ ਗੱਲ। ਉਦੋਂ ਚੱਲ ਜਦੋਂ ਉਹਦਾ ਬਾਈ ਦਾ, ਹਨਾ, ਜਦੋਂ ਮਰਿਆ ਵਾ, ਕਤਲ ਹੋਇਆ, ਮੈਂ ਉਦੋਂ ਵੀ ਬਹੁਤ ਰੋਣਾ ਆਇਆ, ਹਨਾ। ਵੈਸੇ ਛੇਤੀ ਰੋਂਦੇ ਨਹੀਂ ਹੈਗੇ ਨਾ, ਪਰ ਉਦੋਂ ਬਹੁਤ ਰੋਣਾ ਆਇਆ, ਹਨਾ। ਮੈਂ ਅੱਜ ਸੋਚਦਾ ਹੁੰਦਾ ਨਾ, ਸਭ ਤੋਂ ਸਿੱਧੂ ਮੂਸੇ ਬਾਰੇ, ਹਨਾ, ਸਭ ਤੋਂ ਵੱਡੀ ਗਲਤੀ ਲੋਕਾਂ ਦੀ ਸੀਗੀ ਯਾਰ। ਲੋਕਾਂ ਦੀ ਪਹਿਲੀ ਗਲਤੀ ਮੈਂ ਇਹ ਕੱਢਦਾ, ਲੋਕਾਂ ਨੇ ਮਰਵਾਇਆ। ਪਹਿਲੀ ਗੱਲ ਤਾਂ ਉਹ ਜੇ ਉਹਦੇ ਏਰੀਏ ਦੇ ਲੋਕਾਂ ਨੇ। ਮੂਸੇ ਨੂੰ ਕੌਣ ਜਾਣਦਾ ਸੀ ਯਾਰ? ਮੈਂ ਕਦੇ ਸਹੁੰ ਲੱਗੇ ਮੈਂ ਸੁਣਿਆ ਨਹੀਂ ਸੀਗਾ 15-16 ਤੱਕ ਕਦੇ ਮੂਸਾ ਪਿੰਡ ਕਦੇ ਸੁਣਿਆ ਹੀ ਨਹੀਂ ਸੀਗਾ ਯਾਰ। ਅੱਜ ਦੇਖ ਲਓ ਪੂਰੇ ਵਰਲਡ 'ਤੇ ਨਾਂ ਉਹਦਾ ਮੂਸੇ ਪਿੰਡ ਦਾ ਵਾ। ਕਿਹਨੇ ਚਮਕਾਇਆ ਵਾ? ਸਿੱਧੂ ਨੇ ਚਮਕਾਇਆ ਵਾ। ਲੋਕਾਂ ਨੇ ਕੀ ਕਦਰ ਪਾਈ, ਹਨਾ? ਲੋਕਾਂ ਨੇ ਵੋਟਾਂ 'ਚ ਉਦੋਂ 60,000 ਵੋਟ 'ਤੇ ਹਰਾਤਾ ਬਾਈ। ਇਹ ਸਭ ਤੋਂ ਵੱਡੀ ਗਲਤੀ ਪਹਿਲੀ ਲੋਕਾਂ ਦੀ ਸੀਗੀ। ਉਦੋਂ ਮੈਂ ਸੋਚਦਾ ਹੁੰਦਾ ਵਿਚਾਰਾ ਕਿਵੇਂ ਭੱਜਿਆ ਫਿਰਦਾ ਸੀ ਵੋਟਾਂ 'ਚ ਯਾਰ। ਅੱਜ ਨਾ ਉਹ ਵੀਡੀਓ ਵੂਡੀਓ ਦੇਖ ਕੇ ਕਦੇ ਸਾਹਮਣੇ ਆ ਜਾਂਦੀ ਆ, ਸੋ ਯਾਰ ਤਰਸ ਆਉਂਦਾ, ਹਨਾ। ਉਹ ਵੀਡੀਓ ਦੇਖ ਕੇ ਕਦੇ ਸਾਹਮਣੇ ਆ ਜਾਂਦੀਆਂ ਨੇ, ਕਿਵੇਂ ਭੱਜਿਆ ਫਿਰਦਾ ਸੀ ਵਿਚਾਰਾ ਵੋਟਾਂ 'ਚ, ਲੋਕਾਂ ਦੀਆਂ ਮਿੰਨਤਾਂ ਕਰਦਾ ਫਿਰਦਾ ਸੀ ਉਦੋਂ, ਹਨਾ। ਸਾਰਿਆਂ ਨੇ ਉੱਤੋਂ ਉੱਤੋਂ ਕਿਹਾ, ਪਰ ਵਿਚਾਰੇ ਨੂੰ, ਹਨਾ, ਅੰਦਰੋਂ ਪਰ ਵੋਟ ਕਿਸੇ ਨੇ ਨਹੀਂ ਪਾਈ ਹੈਗੀ। ਪਾਈ ਹੋਊਗੀ ਚੱਲ ਇੰਨੀ, ਫਿਰ ਵੀ ਵਿਚਾਰੇ ਨੂੰ ਉਨੀ ਨਹੀਂ ਹੈਗੀ ਜਿੰਨਾ, ਫਿਰ ਵੀ ਹੈ ਨਾ ਇੰਨੀ ਵੋਟ ਨਹੀਂ ਪਾਈ ਹੈਗੀ ਜਿੰਨੀ ਵੋਟ ਦਾ ਉਹ ਹੱਕਦਾਰ ਸੀਗਾ। ਉਹ ਅਕਸਰ ਨੂੰ ਜਿੱਤਣਾ ਚਾਹੀਦਾ ਸੀਗਾ, MLA ਬਣਨਾ ਚਾਹੀਦਾ ਸੀਗਾ। ਮੈਂ ਸੋਚਦਾ ਹੁੰਦਾ, ਹੈ ਨਾ, MLA ਬਣ ਜਾਂਦਾ, ਉਹਦੇ ਕੋਲ ਸਿਕਿਉਰਿਟੀ ਹੋਣੀ ਸੀਗੀ, ਪ੍ਰੋਟੋਕੋਲ ਹੋਣਾ ਸੀਗਾ, ਉਹ ਇਕੱਲਾ ਨਹੀਂ ਕਿਤੇ ਜਾ ਸਕਦਾ ਸੀਗਾ, ਨਾਲ ਸਿਕਿਉਰਿਟੀ ਹੋਣੀ ਸੀਗੀ, ਹੈ ਨਾ। ਦੋ ਤਿੰਨ ਬੰਦੇ ਵੀ ਹੁੰਦੇ ਸਿਕਿਉਰਿਟੀ ਵਾਲੇ, ਹੈ ਨਾ, ਬਚ ਸਕਦਾ ਸੀਗਾ ਫਿਰ ਵੀ, ਹੈ ਨਾ, ਕਿਉਂਕਿ ਕਿਤੇ ਵੀ ਜਾਣਾ ਸੀਗਾ ਪਾਇਲਟ ਜਿਪਸੀ ਮੂਹਰੇ ਲੱਗਣੀ ਲੱਗਣੀ ਸੀਗੀ, ਹੈ ਨਾ। ਪਰ ਫਿਰ ਵੀ ਹੁਣ ਕੀ ਕਰੀਏ, ਰੱਬ ਦੀਆਂ ਲਿਖੀਆਂ। ਫਿਰ ਮੈਂ ਫਿਰ ਸੋਚਦੇ ਹਾਂ, ਹੈ ਨਾ, ਕਾਸ਼ ਉੱਦਣ ਬਾਈ ਘਰੋਂ ਹੀ ਨਾ ਨਿਕਲਦਾ, ਹੈ ਨਾ, ਘਰੋਂ ਨਾ ਜਾਂਦਾ, ਹੈ ਨਾ। ਇੱਦਾਂ ਵੀ ਸੋਚਦੇ ਹਾਂ, ਹੈ ਨਾ। ਕੌਣ ਕੌਣ ਸੋਚਦਾ ਜਿੱਦਾਂ ਮੈਂ, ਮੇਰੇ ਵਾਂਗੂ ਕੌਣ ਕੌਣ ਸੋਚਦਾ ਅੱਜ ਵੀ, ਹੈ ਨਾ। ਪਰ ਲੋਕ ਟਾਈਮ ਦੇ ਨਾਲ ਭੁੱਲ ਜਾਂਦੇ ਆ ਲੋਕ ਬਸ। ਅੱਜ ਕੱਲ੍ਹ ਦੁਨੀਆ ਬਹੁਤ ਤੇਜ਼ ਆ, ਲੋਕ ਅੱਗੇ ਲੰਘ ਜਾਂਦੇ ਆ ਪੁਰਾਣੀਆਂ ਗੱਲਾਂ। ਇੱਕ ਜਿਵੇਂ ਰੀਲਾਂ ਨੇ, ਹੈ ਨਾ, ਰੀਲ ਦੀ ਤਰ੍ਹਾਂ ਜ਼ਿੰਦਗੀ ਅੱਜ ਕੱਲ੍ਹ। ਜਦ ਉਦੋਂ ਤੱਕ ਦੁੱਖ ਆ, ਜਦੋਂ ਕੋਈ ਰੀਲ ਆ ਗਈ ਉਹ ਜੀ ਸਾਈਡ ਜੀ, ਉਦੋਂ ਬੰਦੇ ਨੇ ਸਾਈਡ ਜਿਹਾ ਦੁਖੀ ਲੱਗਣਾ। ਜਦੋਂ ਸਕਰੋਲ ਕਰਤੀ, ਹੈ ਨਾ, ਕੋਈ ਹਾਸੇ ਵਾਲੀ ਵੀਡੀਓ ਆ ਗਈ, ਉਦੋਂ ਬੰਦੇ ਨੇ ਹੱਸਣ ਲੱਗ ਜਾਣਾ। ਇਹ ਜਿਹੀ ਜ਼ਿੰਦਗੀ ਅੱਜ ਕੱਲ੍ਹ।
ਬੜਾ ਹੁੰਦਾ ਸੋਚ ਸੋਚ ਕੇ ਯਾਰ ਮਨ ਨੂੰ। ਕਦੇ ਕਦੇ ਫਿਰ ਮਨ 'ਚ ਵਿਚਾਰ ਆਉਂਦਾ, ਕਾਸ਼ ਨਾ ਸਰਕਾਰ ਸਿਕਿਉਰਿਟੀ ਨਾ ਘਟਾਉਂਦੀ ਹੈ ਨਾ, ਜਾਂ ਕਦੇ ਕਦੇ ਹੁੰਦਾ ਬੁਲਟ ਪ੍ਰੂਫ ਗੱਡੀ ਹੁੰਦੀ ਪੂਰੀ ਤਕੜੀ ਕਰਾਈ, ਜਿਹਦੇ ਵਿੱਚ ਦੀ ਗੋਲੀ ਲੰਘ ਹੀ ਨਹੀਂ ਸਕਦੀ ਸੀ, ਜਾਂ ਬੁਲਟ ਪ੍ਰੂਫ ਜੈਕਟ ਪਾਈ ਹੁੰਦੀ ਨਾਲ, ਜਾਂ ਯਾਰ ਦੋਸਤ ਹੋਰ ਹੁੰਦੇ ਨਾਲ ਵੱਧ ਹੁੰਦੇ ਹੈ ਨਾ। ਬਹੁਤ ਮਨ 'ਚ ਆਉਂਦਾ ਵਿਚਾਰ। ਪਰ ਸਭ ਤੋਂ ਵੱਡੀ ਗਲਤੀ ਇੱਥੇ ਮੈਂ ਹੈ ਨਾ ਉਦੋਂ ਉੱਥੇ ਹੀ ਨਿਕਲਦੀ ਆ। ਉਦੋਂ ਵੋਟਾਂ ਵੇਲੇ ਦੇਖ ਲੈ, ਇਹਦੇ ਯਾਰ ਦੋਸਤ ਜਿਵੇਂ ਭਾਨਾ ਸਿੱਧੂ, ਉਹ ਅਜੇ ਵੀ ਸਾਥ ਛੱਡ ਗਏ ਸੀ ਨਾ, ਕਰਦੇ ਸੀਗੇ ਕਾਂਗਰਸ 'ਚ ਚਲਿਆ ਗਿਆ ਤਾਂ ਕਰਕੇ। ਪਰ ਕਾਂਗਰਸ ਆ ਉਦੋਂ ਕਰਦੇ ਸੀ ਨਾ, ਕਾਂਗਰਸ 'ਚ ਚਲਿਆ ਗਿਆ ਮੈਂ ਤਾਂ ਕਰਕੇ ਨਹੀਂ ਇਹਦੀ ਉਹ ਕਰਨੀ ਹੈਗੀ, ਤਾਂ ਕਰਕੇ ਨਹੀਂ ਇਹਦੀ, ਕਹਿੰਦਾ ਤਾਂ ਕਰਕੇ ਨਹੀਂ ਇਹਦੀ ਸਪੋਰਟ ਕਰਨੀ ਹੈ ਨਾ। ਹੁਣ ਬੰਦਾ ਪੁੱਛਣ ਵਾਲਾ ਹੋਵੇ, ਤੂੰ ਉਹਦੇ ਯਾਰ ਦੋਸਤ ਦੀ ਸਪੋਰਟ ਕਰਨੀ ਆ, ਨਾ ਕਿ ਪਾਰਟੀ ਦੀ ਕਰਨੀ ਆ ਹੈ ਨਾ। ਤੇਰਾ ਯਾਰ ਦੋਸਤ ਜਿੱਤ, ਜੇ sidhu ਮੂਸੇਵਾਲਾ ਜਿੱਤ ਜਾਂਦਾ ਨਾ, ਮੈਂ ਇੰਨੀ ਗੱਲ ਕਹਿਣਾ, ਉੱਥੇ ਉੱਧਰ ਉਹਨੇ ਆਪਦੇ ਪਿੰਡਾਂ ਉਹਨੇ ਇੰਨਾ ਉਹਨੇ ਵਿਕਾਸ ਕਰਨਾ ਸੀ ਨਾ, ਕਿਸੇ ਮੰਤਰੀ ਮੁੰਤਰੀ ਤੋਂ ਕਿਸੇ ਤੋਂ ਨਹੀਂ ਹੋਇਆ ਹੈਗਾ, ਨਾ ਕਿਸੇ ਤੋਂ ਹੋਣਾ ਜਿੰਨਾ ਉਹਨੇ। ਉਹ ਬੰਦੇ ਨੇ ਕਿਹਾ ਸੀਗਾ ਮੈਂ ਹਸਪਤਾਲ ਖੋਲ੍ਹੂੰਗਾ, ਇਹਨਾਂ ਲੋਕਾਂ ਲਈ ਹਸਪਤਾਲ ਖੋਲ੍ਹਣਾ ਜਿਹਨੇ ਤੈਨੂੰ ਆਹ ਲੋਕਾਂ ਨੇ ਹਰਾ ਹੀ ਦਿੱਤਾ ਯਾਰ।